ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਜਿਹੜੀ ਆਪਣੇ ਮੁੱਖ ਮੰਤਰੀ ਸਿਹਤ ਯੋਜਨਾ ਹੈ ਜਿਹੜੀ 10 ਲੱਖ ਦੀ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ। ਅਤੇ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪਰਿਵਾਰ ਹੈਗੇ ਨੇ, ਲਗਭਗ 65 ਲੱਖ ਦੇ ਕਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਇਸ ਜਿਹੜੀ ਯੋਜਨਾ ਦਾ ਲਾਭ ਮਿਲੂਗਾ। ਅਤੇ ਲਗਭਗ ਹਰ ਵਰਗ ਇਹਦੇ ਵਿੱਚ ਕਵਰ ਕੀਤਾ ਹੈ ਸਰਕਾਰ ਨੇ ਅਤੇ ਹਰ ਇੱਕ ਜਿਹੜੀ ਬਿਮਾਰੀ ਆ ਉਹ ਕਵਰ ਕੀਤੀ ਹੈ। ਅਤੇ ਲਗਭਗ 800 ਤੋਂ ਉੱਪਰ ਹੋਸਪਿਟਲ ਨੇ ਜਿਹੜੇ ਇਹਦੇ ਵਿੱਚ ਆਉਂਦੇ ਨੇ ਪ੍ਰਾਈਵੇਟ ਤੌਰ 'ਤੇ ਵੀ। ਅਤੇ ਅੱਜ ਉਹਦੀ ਸ਼ੁਰੂਆਤ ਕਰਕੇ ਮੰਨ ਲਓ ਇੱਕ ਇਹ ਆ ਇੱਕ ਵੱਡੀ ਜਿਹੜੀ ਕਹਿ ਲਈਏ, ਆਪਾਂ ਨੂੰ ਪਤਾ ਹੀ ਹੈ ਵੀ ਅਕਸਰ ਦੇਖਿਆ ਜਾਂਦਾ ਸੀ ਵੀ ਇਲਾਜ ਤੋਂ ਬਗੈਰ ਬੜਾ ਔਖਾ ਹੁੰਦਾ ਸੀਗਾ ਪਰਿਵਾਰਾਂ ਨੂੰ, ਅਤੇ ਅੱਜ ਉਹਦੀ ਸ਼ੁਰੂਆਤ ਕੀਤੀ ਹੈ ਜੀ।
ਇਹਦੀ ਕੋਈ ਫੀਸ ਵੀ ਰੱਖੀ ਗਈ ਹੈ ਜੀ?
ਇਹਦੀ ਕੋਈ ਫੀਸ ਨਹੀਂ ਹੈਗੀ ਜੀ। ਇਹਦੇ ਵਿੱਚ ਜਿੰਨਾ ਕੁਛ ਵੀ ਹੈਗਾ ਜੇ ਉੱਧਰੋਂ ਪੇ ਸਾਰਾ ਸਰਕਾਰ ਨੇ ਕਰਨਾ, ਅਤੇ ਇਹਦੇ ਵਿੱਚ ਸਿਰਫ ਇਹੀ ਆ ਵੀ ਜਿਹੜੇ ਵਲੰਟੀਅਰ ਪਿੰਡਾਂ 'ਚ ਜਾ ਕੇ ਡੇਲੀ ਉਹਨਾਂ ਨੂੰ ਇੱਕ ਟਾਈਮ ਦੇਣਗੇ ਕਾਰਡ ਬਣਾਉਣ ਵਾਸਤੇ, ਅਤੇ ਬਸ ਹੋਰ ਕੋਈ ਫੀਸ ਨਹੀਂ ਹੈਗੀ ਜੀ।
ਸ਼ੁਰੂਆਤ ਕਿੱਥੋਂ ਕੀਤੀ ਗਈ ਜੀ? ਸ਼ੁਰੂਆਤ ਕਿੱਥੋਂ ਕੀਤੀ ਗਈ ਹੈ?
ਅੱਜ ਇਹ ਜਿਹੜੀ ਸ਼ੁਰੂਆਤ ਆ ਅਸੀਂ ਇਹਦੀ ਅੱਜ ਭੱਟੀਆਂ ਪਿੰਡ ਤੋਂ ਅਸੀਂ ਕੀਤੀ ਆ, ਅਤੇ ਅਸੀਂ ਉੱਥੇ ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਤਰਾਸਦੀ ਹੋਈ ਇਸ ਪਰਿਵਾਰ ਦੇ ਵਿੱਚ। ਇੱਕ ਤਿੰਨ ਬੇਟੇ ਸੀਗੇ ਉਹ ਮਾਤਾ ਦੇ, ਜਿਨ੍ਹਾਂ ਕੋਲ ਅਸੀਂ ਅੱਜ ਜਾ ਕੇ ਇੱਥੇ ਸ਼ੁਰੂਆਤ ਕੀਤੀ ਹੈ, ਪਹਿਲਾ ਕਾਰਡ ਬਣਾਇਆ। ਅਤੇ ਉਹਦੇ ਵਿੱਚ ਉਹ ਇੱਕ ਬੇਟਾ ਉਹਨਾਂ ਦਾ ਅਗਨੀਵੀਰ ਆ, ਅਤੇ ਦੂਜੇ ਜਿਹੜੇ ਦੋ ਬੇਟੇ ਸੀਗੇ ਉਹ ਕਿਸੇ ਆਪਣੇ ਧਾਰਮਿਕ ਸਥਾਨ 'ਤੇ ਮੱਥਾ ਟੇਕਣ ਗਏ ਸੀਗੇ, ਉੱਥੇ ਇੱਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਇੱਕ ਬੇਟੇ ਦੇ ਜਿਹੜੇ ਆ ਉਹ ਦੋਨੇ ਬਾਹਾਂ ਕੱਟੀਆਂ ਗਈਆਂ ਅਤੇ ਦੂਜੇ ਦੇ ਵੀ ਆ ਜਿਹੜੀ ਆਪਣੇ ਕਾਫੀ ਨੁਕਸਾਨ ਹੋਇਆ, ਉਹ ਵੀ ਵਿਚਾਰੇ ਪਏ ਨੇ। ਉਹ ਪਰਿਵਾਰ ਨੂੰ ਜਿਵੇਂ ਆਪਾਂ ਦੇਖਿਆ ਜਾਵੇ, ਮੇਰੇ ਵੀ ਪਿਛਲੇ ਦਿਨੀ ਇੱਕ ਆਪਣੇ ਨਿਊਜ਼ ਪੇਪਰ ਦੇ ਥਰੂ ਪਤਾ ਲੱਗਿਆ ਮੈਨੂੰ ਉਸ ਚੀਜ਼ ਦਾ ਸਾਰੀ ਦਾ, ਅਤੇ ਅੱਜ ਮਿਲ ਕੇ ਆਇਆ। ਅਤੇ ਉਸ ਪਰਿਵਾਰ ਵਾਸਤੇ ਪਤਾ ਉੱਥੇ ਜੇ ਪਤਾ ਲੱਗਦਾ ਵੀ ਇਹਦੀ ਕਿੱਡੀ ਵੱਡੀ ਜ਼ਰੂਰਤ ਆ ਲੋਕਾਂ ਦੇ ਵਿੱਚ, ਕਿਉਂਕਿ ਜੇ ਉਹ ਉੱਥੇ ਵੀ ਉਹਨੂੰ ਟਾਈਮ ਸਿਰ ਇਲਾਜ ਮਿਲ ਜਾਂਦਾ ਨਾ, ਤਾਂ ਬੜਾ ਵੱਡਾ ਜਿਹੜਾ ਦੇਖੀਏ ਨਕਾਰਾ ਹੋਈਆਂ ਬਾਹਾਂ ਸ਼ਾਇਦ ਉਹ ਬਚ ਜਾਂਦੀਆਂ ਉਹਦੀਆਂ।
ਤੇ ਸਰ, ਜਿਹੜੇ ਤੁਸੀਂ ਆਪਣੇ ਵੱਲੋਂ ਵੀ ਮਾਲੀ ਮਦਦ ਕੀਤੀ ਉਹਨਾਂ ਪਰਿਵਾਰ ਦੀ?
ਹਾਂਜੀ, ਮੈਂ ਆਪਣੇ ਵੱਲੋਂ ਵੀ ਉਸ ਪਰਿਵਾਰ ਕੋਲ ਜਾ ਕੇ ਮੇਰੇ ਇੱਕ ਮਹੀਨੇ ਦੀ ਜਿੰਨੀ ਵੀ ਤਨਖਾਹ ਅਤੇ ਭੱਤੇ ਨੇ ਉਹ ਸਾਰੇ ਉਸ ਪਰਿਵਾਰ ਨੂੰ ਦੇ ਕੇ ਆਇਆ, ਅਤੇ ਪਰਿਵਾਰ ਨੂੰ ਇਹ ਵਾਅਦਾ ਵੀ ਕੀਤਾ ਵੀ ਅਸੀਂ ਤੁਹਾਡੇ ਨਾਲ ਹਰਦਮ ਖੜ੍ਹੇ ਹਾਂ। ਅਤੇ ਉਹ ਵੀਰ ਦੀਆਂ ਜਿਵੇਂ ਕਿ ਜੇ ਤਾਂ ਇਸ ਵਿੱਚ ਕਵਰ ਲਗਭਗ ਹੋਣ ਦੀ ਸੰਭਾਵਨਾ ਹੈਗੀ ਆ, ਉਹ ਪਰਿਵਾਰ ਨਾਲ ਖੜ੍ਹ ਕੇ ਜਿੰਨਾ ਵੀ ਹੈਗਾ ਬਾਕੀ ਸਾਰੇ ਭਾਈਚਾਰੇ ਨਾਲ ਰਲ ਕੇ ਅਸੀਂ ਉਹਨਾਂ ਦੀ ਮਦਦ ਹੈਲਪ ਕਰੂੰਗੇ। ਵੈਸੇ ਵੀ ਪਿੰਡ ਵਾਲਿਆਂ ਨੇ ਕਾਫੀ ਹੈਲਪ ਕੀਤੀ ਹੈ ਉਹਨਾਂ ਦੀ, ਅਤੇ ਉਸ ਪਰਿਵਾਰ ਨੂੰ ਆਪਾਂ ਜਾ ਕੇ ਭਰੋਸਾ ਦਿੱਤਾ ਵੀ ਬਤੌਰ ਵਿਧਾਇਕ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਖੜੂੰਗਾ ਜੀ।
ਹਲਕਾ ਸਮਰਾਲਾ 'ਚ ਕਿੰਨੇ ਪਰਿਵਾਰ ਜਿਹੜੇ ਇਸ ਯੋਜਨਾ ਦੀ ਲਗਾਉਣਗੇ ਇਸ ਯੋਜਨਾ ਨਾਲ?
ਲਗਭਗ ਜੇ ਆਪਾਂ ਵੋਟਾਂ ਨੂੰ ਦੇਖੀਏ, ਲਗਭਗ ਮੇਰੇ ਖਿਆਲ 50,000 ਤੋਂ ਦੇ ਕਰੀਬ ਪਰਿਵਾਰ ਹੋਣਗੇ ਜੀ ਜਿਹੜੀ ਯੋਜਨਾ ਮਿਲੀ। ਜਿਵੇਂ ਟੋਟਲ ਆਪਾਂ ਪੰਜਾਬ ਦੀ ਗੱਲ ਕਰੀਏ, 65 ਲੱਖ ਤੋਂ ਉੱਪਰ ਪਰਿਵਾਰ ਨੇ ਜਿਹਨੂੰ ਇਸ ਯੋਜਨਾ ਦਾ ਲਾਭ ਮਿਲਣਾ, ਤੇ ਪੰਜਾਬ ਆਪਣੇ ਸਮਰਾਲੇ ਦੇ ਵਿੱਚ ਵੀ ਲਗਭਗ 50,000 ਦੇ ਕਰੀਬ ਪਰਿਵਾਰ ਹੋਣਗੇ।
ਇਹਦੇ ਲਈ ਕੋਈ ਕੰਡੀਸ਼ਨਾਂ ਤਾਂ ਨਹੀਂ ਰੱਖੀਆਂ ਗਈਆਂ ਵੀ ਕਾਰਡ ਬਣਾਉਣ ਦੇ ਲਈ?
ਨਹੀਂ। ਹਰ ਇੱਕ ਦਾ ਬਣਨਾ ਜੀ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦਾ, ਹਰ ਇੱਕ ਨੂੰ ਜਿਹੜਾ ਇਲਾਜ ਹੈ ਇਹਦੀ ਸਹੂਲਤ ਮਿਲਣੀ ਆ।
ਰਜਿਸਟ੍ਰੇਸ਼ਨ ਤੋਂ ਬਾਅਦ ਫਿਰ ਉਹਨੂੰ ਸੇਵਾ ਕੇਂਦਰ ਜਾ ਕੇ ਉੱਥੇ ਕੋਈ ਫੀਸ ਵਗੈਰਾ ਉੱਥੇ
ਅਸਲ ਦੇ ਵਿੱਚ ਤਾਂ ਉੱਥੋਂ ਜਦੋਂ ਰਜਿਸਟ੍ਰੇਸ਼ਨ ਹੋਣੀ ਆ, ਉਹ ਤੋਂ ਬਾਅਦ ਜਦੋਂ ਕਾਰਡ ਇੱਕ ਵਾਰ ਐਂਟਰੀ ਹੋ ਗਈ ਨਾ, ਕਾਰਡ ਬਣਨ ਵਾਸਤੇ ਆਉਣ ਵਾਸਤੇ ਲਗਭਗ 3 ਕੁ ਹਫ਼ਤੇ ਦਾ ਟਾਈਮ ਲੱਗੂਗਾ। ਪਰ ਜਦੋਂ ਤੁਸੀਂ ਇੱਕ ਐਂਟਰੀ ਹੋ ਗਈ ਉਹਦੀ, ਪਰ ਇਲਾਜ ਆ ਜਿਹੜਾ ਇਲਾਜ ਤੋਂ ਤੁਸੀਂ ਉਸ ਤੋਂ ਬਾਅਦ ਜਦੀ ਸ਼ੁਰੂ ਕਰੋ, ਰੱਬ ਨਾ ਕਰੇ ਵੀ ਕੋਈ ਐਮਰਜੈਂਸੀ ਪੈਂਦੀ ਆ, ਤਾਂ ਉਹਨੂੰ ਜਿਹੜੀ ਉਹ ਸਹੂਲਤ ਆ ਉਸੇ ਦਿਨ ਤੋਂ ਮਿਲਣੀ ਸ਼ੁਰੂ ਹੋ ਜਾਣੀ ਹੈ ਜੀ।